ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਮਤ ਸਮਾਂ ਹੋਣ ਕਰਕੇ ਮੈਂ ਥੋੜ੍ਹੇ ਜਿਹੇ ਨੁਕਤਾ ਮਾਤਰੀ ਕੁਛ ਗੱਲਾਂ ਕਰਨਾ ਚਾਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਭਾਈ ਸਾਹਿਬ ਨੂੰ ਮੈਂ ਨਰਾਇਣ ਸਿੰਘ ਹੋਰਾਂ ਨੂੰ ਕਹਿੰਦੇ ਵੀ ਰਹੇ ਹਾਂ, ਹੋਰ ਲੋਕਾਂ ਨੇ ਵੀ ਕਿਹਾ ਵੀ ਤੁਹਾਡੇ ਕੋਲੇ ਫਸਟ ਹੈਂਡ ਨਾਲੇਜ ਬਹੁਤ ਹੈ, ਤੁਸੀਂ ਵਿੱਚ ਰਹੇ ਹੋ ਸਾਰੇ, ਜਿੰਨਾ ਵੀ ਸੰਘਰਸ਼ ਹੋਇਆ ਉਹਦੇ ਨਾਲ, ਕਿਉਂਕਿ ਮੇਰਾ ਵੀ ਇਹਨਾਂ ਨਾਲ ਸੰਬੰਧ ਪੱਤਰਕਾਰੀ ਦੇ ਦਿਨਾਂ ਦਾ ਏਟੀ ਥ੍ਰੀ ਤੋਂ ਸ਼ੁਰੂ ਤੋਂ ਸਮਝੋ, ਉਦੋਂ ਤੋਂ ਸੰਬੰਧ ਇਹਨਾਂ ਨਾਲ ਹੈ। ਅਤੇ ਭਾਈ ਧਾਮੀ ਜੀ, ਕੰਵਰ ਧਾਮੀ ਜੀ, ਉਹ ਬੈਠੇ ਆ, ਉਹ ਵੀ ਮੋਸਟਲੀ ਸਾਡੇ ਪੱਤਰਕਾਰੀ ਦੇ ਲੈਵਲ 'ਤੇ ਹੀ ਇੱਕ ਵਾਰ ਹਫ਼ਤੇ ਵਿੱਚ ਇੱਕ ਦੋ ਵਾਰ ਤਾਂ ਜ਼ਰੂਰ ਇਹ ਦੋ ਨੰਬਰ ਕਮਰੇ 'ਚ ਰਹਿੰਦੇ ਹੁੰਦੇ ਸੀ ਅਤੇ ਉਹਨਾਂ ਕੋਲ ਜਾਂਦੇ, ਚੱਕਰ ਲਾਉਂਦੇ ਅਤੇ ਮਿਲ ਆਉਂਦੇ। ਅਤੇ ਕੁਛ ਪ੍ਰੈਸ ਦੀਆਂ ਲੋੜਾਂ ਹੁੰਦੀਆਂ, ਬਾਹਰੋਂ ਆਏ ਬੰਦੇ ਹੁੰਦੇ, ਉਹ ਵੀ ਕਹਿੰਦੇ ਕਿਸੇ ਨੂੰ ਮਿਲਾਓ, ਗੱਲਾਂ ਕਰਨੀਆਂ, ਕਲੀਅਰ ਕਰਨਾ, ਅਤੇ ਇਸ ਕਰਕੇ ਇਹਨਾਂ ਕੋਲੇ ਅਸੀਂ ਕਾਫੀ ਦੇਰ ਤੋਂ ਜਾਂਦੇ ਹਾਂ, ਜਾਂਦੇ ਰਹੇ ਸੀ। ਅਕਾਲ ਫੈਡਰੇਸ਼ਨ ਸੀ ਇਹਨਾਂ ਦੇ ਵੱਲੋਂ ਬਣਾਈ ਹੋਈ, ਅਤੇ ਕੁਛ ਪ੍ਰੈਸ ਦੀ ਛੋਟੀ ਮੋਟੀ ਲੋੜ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਸਾਡੇ ਕੋਲੇ ਕੁਛ ਸਮਾਂ ਵੀ ਪ੍ਰੈਸ ਕੋਲੇ ਉਹਨਾਂ ਦਿਨਾਂ 'ਚ ਘੱਟ ਹੁੰਦਾ। ਇੱਕ ਰਿਸਰਚ ਜੇ ਕਹੋ ਵੀ ਪ੍ਰੈਸ ਵਾਲੇ ਕਰਦੇ ਆ ਤਾਂ ਅਸੀਂ ਰਿਸਰਚ ਕਰ ਨਹੀਂ ਸਕਦੇ ਹੁੰਦੇ। ਸਾਨੂੰ ਕੁਛ ਲੋੜ ਵੀ ਪ੍ਰੈਸ ਦੀ ਇੰਨੀ ਕੁ ਹੁੰਦੀ ਹੈ, ਮੋਟੀ ਜਿਹੀ ਖਬਰ ਹੋਈ, ਗੱਲਬਾਤ ਹੋਈ, ਉਹਦੇ ਨਾਲ ਉਸ ਮੌਕੇ 'ਤੇ ਤੁਸੀਂ ਕਿੰਨਾ ਲਿਖ ਸਕਦੇ ਹੋ, ਥੋੜ੍ਹਾ ਬਹੁਤ ਲਿਖ ਸਕਦੇ ਹੋ। ਕਈ ਗੱਲਾਂ ਪ੍ਰੈਸ ਨੂੰ ਚਾਹੀਦਾ ਨਹੀਂ ਹੁੰਦੀਆਂ ਅੰਦਰੂਨੀਆਂ, ਅੰਦਰੂਨੀ। ਸੋ ਭਾਈ ਸਾਹਿਬ ਨੇ ਕਾਫੀ ਗੱਲਾਂ ਅੰਦਰੂਨੀ ਲਿਖੀਆਂ ਅਤੇ ਬਹੁਤ ਹੀ ਜ਼ਿਆਦਾ ਡਿਟੇਲ ਲਿਖੀ ਹੈ। ਖਾਸ ਕਰਕੇ ਇਹ ਚੈਪਟਰ ਮੈਂ ਇਹਨਾਂ ਦਾ ਚੰਗੀ ਤਰੀਕੇ ਨਾਲ ਪੜ੍ਹਿਆ, ਜਦੋਂ ਦਰਬਾਰ ਸਾਹਿਬ ਦੇ ਜਿਨ੍ਹਾਂ ਦਿਨਾਂ 'ਚ ਧਰਮ ਯੁੱਧ ਮੋਰਚਾ ਚੱਲਦਾ ਸੀ, ਇਹ ਸਾਰੇ ਸੱਜਣ ਅੰਦਰ ਸੀਗੇ, ਉਹਨਾਂ ਦਿਨਾਂ ਦੇ ਬਾਰੇ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੱਕ ਦਾ ਸਾਰਾ ਜਿਹੜਾ ਵਰਤਾਂਤ ਹੈ, ਉਹਦੇ ਨਾਲ ਮੈਂ ਵੀ ਜੁੜਿਆ ਰਿਹਾ ਉਹ ਸਾਰੀਆਂ ਹਾਲਾਤਾਂ ਨਾਲ। ਪਰ ਜਿੰਨਾ ਇਹਨਾਂ ਕੋਲੇ ਅੰਦਰਲੀਆਂ ਗੱਲਾਂ ਬਾਤਾਂ ਸੀ ਸਾਰੀਆਂ, ਜਿਹੜੀਆਂ ਮੇਰੀ ਵਾਰੀ ਵਾਰੀ ਮੈਂ ਬੇਨਤੀ ਵੀ ਕਰਦਾ ਰਿਹਾ, ਪਰ ਇਹਨਾਂ ਨੇ ਲਿਖਤੀਆਂ, ਉਹ ਬਹੁਤ ਚੰਗਾ ਕੀਤਾ। ਆਉਣ ਵਾਲੀਆਂ ਪੀੜ੍ਹੀਆਂ ਲਈ, ਰਿਸਰਚਰ ਲਈ ਆਪਣੇ ਆਪ 'ਚ ਉਹ ਬੜਮੁੱਲਾ ਖਜ਼ਾਨਾ ਹੈ। ਤੋ ਇਹ ਇਹਨਾਂ ਦੀ ਬਹੁਤ ਵੱਡੀ ਸੇਵਾ ਹੈ ਇਸ ਗੱਲ 'ਚ। ਅਤੇ ਪਰ ਇਹਦੇ ਨਾਲ ਨਾਲ ਕੁਛ ਗੱਲਾਂ ਇਹੋ ਜਿਹੀਆਂ ਵੀ ਸਾਹਮਣੇ ਆਈਆਂ ਜਿਹੜੀਆਂ ਅੰਗਰੇਜ਼ੀ 'ਚ ਕਹਿੰਦੇ ਅਨਸੇਵਰੀ ਆ, ਸਾਡੇ ਆਮ ਲੋਕਾਂ ਦੇ ਹਜਮ 'ਚ ਨਹੀਂ ਆਉਂਦੀਆਂ, ਜਾਂ ਜਿਹੜੀਆਂ ਸਰਕਾਰਾਂ ਕਹਿੰਦੀਆਂ ਰਹੀਆਂ ਉਸ ਵੇਲੇ, ਇੰਡੀਅਨ ਸਟੇਟ ਕਹਿੰਦੀ ਰਹੀ, ਉਹ ਵੀ ਕੁਛ ਉਜਾਗਰ ਹੁੰਦੀਆਂ। ਜਿਵੇਂ ਫਾਰ ਐਗਜ਼ਾਮਪਲ ਮੈਂ ਇੱਕੋ ਇੰਸੀਡੈਂਟ ਦੀ ਗੱਲ ਕਰੂੰ, ਉਹ ਜਿਹੜਾ ਸਤੰਬਰ ਤਰਾਸੀ ਦੇ ਵਿੱਚ ਢਿਲਵਾਂ ਕਾਂਡ ਹੋਇਆ ਸੀ।
ਉਹ ਇਹਨਾਂ ਨੇ ਸਾਰਾ ਵਾਕਿਆ ਲਿਖਿਆ, ਮੈਂ ਦੁਹਰਾਊਂਗਾ ਨਹੀਂ। ਅਤੇ ਉਹਦੇ ਬਾਰੇ ਜਦੋਂ ਵੀ ਸਾਨੂੰ ਉਹ ਸਾਰੇ ਇਸ਼ੂ ਦੇ ਬਾਅਦ 'ਚ ਮੈਂ ਦਿੱਲੀ ਬਹੁਤਾ ਚਿਰ ਪੱਤਰਕਾਰੀ ਕੀਤੀ ਅਤੇ ਉਹਦੇ ਦਿੱਲੀ ਸਾਨੂੰ ਪੁੱਛਦੇ ਸੀ, ਇੰਟਰਵਿਊ ਕਰਦੇ ਸੀ, ਜਾਂ ਬਾਅਦ 'ਚ ਆ ਕੇ ਵੀ ਮੈਂ ਲੋਕਾਂ ਨਾਲ ਕਈਆਂ ਵਾਰੀ ਦਰਬਾਰ ਸਾਹਿਬ ਉੱਤੇ ਗੱਲਬਾਤ ਕਰਨੀ ਹਮਲੇ ਦੇ ਦਿਨਾਂ ਦੇ ਬਾਰੇ, ਅਤੇ ਅਸੀਂ ਬਹੁਤ ਏਜੰਸੀਆਂ ਦੇ ਜੁੰਮੇ ਲਾ ਕੇ ਐਂ ਹੁੰਦਾ ਸੀ ਵੀ ਇਹ ਜੇ ਸਿੱਖਾਂ ਦੀ ਕਹਾਂਗੇ ਤਾਂ ਗੱਲ ਟੇਢੀ ਵੀ ਹੋ ਸਕਦੀ ਹੈ, ਜਾਂ ਸਾਥੋਂ ਕਿਹਾ ਹੀ ਨਹੀਂ ਸੀ ਜਾਂਦਾ। ਉਸ ਕੁਛ ਗੱਲਾਂ ਦਾ ਸਾਨੂੰ ਪਤਾ ਵੀ ਸੀ ਉਦੋਂ, ਪਰ ਜਿੰਨੀ ਡਿਟੇਲ 'ਚ ਇਹਨਾਂ ਨੇ ਇੱਕ ਇੱਕ ਨਾਂ ਅਤੇ ਇੱਕ ਇੱਕ ਉਹਦਾ ਸਾਰਾ ਵੇਰਵਾ ਦਿੱਤਾ, ਉਹ ਸਾਡੇ ਮੇਰੇ ਕੋਲ ਤਾਂ ਹੈ ਨਹੀਂ ਸੀ। ਥੋੜ੍ਹਾ ਜਿਹਾ ਸਾਨੂੰ ਆਈਡੀਆ ਸੀਗਾ ਵੀ ਇਹ ਕਿਸ ਤਰੀਕੇ ਨਾਲ ਹੋਇਆ, ਅਤੇ ਇਹਨਾਂ ਨੇ ਪੂਰੀ ਡਿਟੇਲ ਦਿੱਤੀ ਹੈ। ਅਤੇ ਡਿਟੇਲ ਦੇ ਵਿੱਚੋਂ ਕਈ ਵਾਰੀ ਉਹ ਇਹ ਮ ਲੱਗਦੀ ਹੈ ਵੀ ਉਹ ਬੰਦੇ ਇਹ ਸਾਰਾ ਕੁਛ ਕਰਨ ਤੋਂ ਬਾਅਦ ਦਰਬਾਰ ਸਾਹਿਬ 'ਚ ਆ ਗਏ, ਅਤੇ ਦਰਬਾਰ ਸਾਹਿਬ ਵਿੱਚ ਇਹੀ ਉਦੋਂ ਪ੍ਰਾਪੋਗੰਡਾ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ ਬਹੁਤਾ ਵੀ ਬਾ ਬਾਹਰ ਜਿਹੜੇ ਕਤਲੋਗਾਰਤ ਹੁੰਦੀ ਹੈ ਉਹ ਬੰਦੇ ਅੰਦਰ ਆ ਜਾਂਦੇ ਆ, ਅਤੇ ਇਹ ਉਦੋਂ ਬਹੁਤ ਵੱਡਾ ਰਿਹਾ, ਇਹਦਾ ਇੰਡੀਅਨ ਸਟੇਟ ਦਾ ਵੱਡਾ ਨੈਰੇਟਿਵ ਹੁੰਦਾ ਸੀ। ਉਹ ਸਾਰੀ ਗੱਲ ਇੱਕ ਦੀ ਨਹੀਂ, ਹੋਰਾਂ ਦੀ ਵੀ ਕਈਆਂ ਦੀ, ਜੇ ਗਿਆਨੀ ਪ੍ਰਤਾਪ ਸਿੰਘ ਦੀ ਨੂੰ ਮਤਲਬ ਕਿ ਉਹਨੂੰ ਵੀ ਉਹਦੇ ਮਾਰਨ ਵਾਲੇ ਬੰਦੇ ਵੀ, ਹੋਰ ਵੀ ਕਿੰਨੇ ਇੰਸੀਡੈਂਟ ਹੈ, ਮੈਂ ਇੱਥੇ ਨਾਂ ਨਹੀਂ ਲੈ ਸਕਦਾ। ਜਦ ਆ ਵੇਖੋ ਵੇਖੋ ਦਰਬਾਰਾ ਸਿੰਘ ਦੀ ਗੌਰਮੈਂਟ ਡਿੱਗ ਪਈ, ਕੋਈ ਸ਼ੱਕ ਨਹੀਂ ਉਦੋਂ ਹੀ ਡਿੱਗ ਪਈ ਸੀ ਦੂਸਰੇ ਦਿਨ ਛੇ ਸਤੰਬਰ ਤੋਂ ਤਰਾਸੀ ਤੋਂ ਬਾਅਦ, ਪਰ ਉਹ ਕਿਸੇ ਦੇ ਯਾਦ ਹੀ ਨਹੀਂ, ਬਿਲਕੁਲ ਨਹੀਂ ਯਾਦ। ਪਰ ਹਿਸਟਰੀ ਵਿੱਚ ਜਿਹੜੀ ਉਹ ਛੇ ਮਾਰੇ ਗਏ ਜਿਹੜੇ ਬੱਸ 'ਚੋਂ ਪੈਸੇਂਜਰ ਕੱਢ ਕੇ, ਅਤੇ ਉਹ ਗੱਲ ਬੜੀ ਘੁਮਾਈ ਤੁਰੇ ਜਾਂਦੇ ਆ, ਹੁਣ ਤੱਕ ਵੀ ਉਹ ਹਿਸਟਰੀ ਦਾ ਪਾਰਟ ਹੈ। ਸਾਨੂੰ ਪਤਾ ਹੀ ਪੰਜਾਬ ਤੋਂ ਬਾਹਰ ਉਹ ਮੇਨ ਨੈਰੇਟਿਵ ਹੁੰਦਾ ਸਿੱਖਾਂ ਨੂੰ, ਸਿੱਖਾਂ ਨੂੰ ਮਤਲਬ ਕਿ ਵੀ ਵਿਪਿੰਗ ਕਰਨ ਦਾ, ਸਿੱਖਾਂ ਦੇ ਵਿਰੁੱਧ ਪ੍ਰਚਾਰ ਕਰਨ ਦਾ। ਅਤੇ ਚਲੋ ਅਸੀਂ ਕਹਿੰਦੇ ਰਹੇ ਸੀ ਹੁਣ ਤੱਕ ਵੀ ਇਹ ਏਜੰਸੀਆਂ ਦਾ। ਇਸੇ ਤਰੀਕੇ ਨਾਲ ਹੀ ਦੂਸਰਾ ਇੰਸੀਡੈਂਟ ਨੌਸ਼ਹਿਰਾ ਪੰਨੂਆਂ ਦਾ ਸੀ, ਉਹਦੇ 'ਚ ਵੀ ਚਲੋ ਕੁਛ ਸਾਨੂੰ ਆਈਡੀਆ ਸੀ, ਪਰ ਡਿਟੇਲ ਜਿਹੜੀ ਦੇਤੀ ਇਹਨਾਂ ਨੇ, ਇੱਕ ਇੱਕ ਕਈ ਚੀਜ਼ਾਂ ਦੀ ਡਿਟੇਲ ਦਿੱਤੀ ਹੈ, ਹੋਰ ਵੀ ਸਾਰੀਆਂ ਇਹਨਾਂ ਨੇ ਉਸ ਦੀਆਂ ਡਿਟੇਲ ਦੇਤੀ ਹੈ। ਉਹ ਡਿਟੇਲ ਸਿੱਖਾਂ ਦੇ ਲਈ ਤਾਂ ਸਮਝਣ ਲਈ ਬਹੁਤ ਜ਼ਰੂਰੀ ਹੈ, ਉਸ ਤੋਂ ਲੈਸਨ ਲੈਣ ਦੇ ਲਈ ਜ਼ਰੂਰੀ ਹੈ, ਪਰ ਇੰਡੀਅਨ ਸਟੇਟ ਦੇ ਪ੍ਰਸੰਗ ਵਿੱਚ ਉਹ ਸਾਡੇ ਅਗੇਂਸਟ ਜਾਂਦੀ ਹੈ। ਸੋ ਇੱਕ ਤਾਂ ਇਹ ਮੈਂ ਕਹਿਣਾ ਚਾਹੁੰਦਾ ਸੀ। ਬਾਕੀ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ, ਡਿਟੇਲ ਕੀਤੀ ਹੈ, ਫਸਟ ਹੈਂਡ ਸੋਰਸ ਹੈ ਸਾਰੇ, ਅਤੇ ਬਹੁਤ ਸੋਹਣਾ ਦਿੱਤਾ ਇਹਨਾਂ ਨੇ ਸਾਰਾ ਕੁਛ। ਪਰ ਜਿੱਥੋਂ ਤੱਕ ਸਵਾਲ ਹੈ ਵੀ ਕਈ ਗੱਲਾਂ ਜਿੱਥੋਂ ਤੱਕ ਸਿੱਧੂ ਦੇ ਜੇ ਵੀ ਐਸ ਸਿੱਧੂ ਦੀ ਕਿਤਾਬ ਹੈ, ਉਹ ਮੈਂ ਸਾਰੀ ਪੜ੍ਹੀ ਨਹੀਂ, ਮੈਂ ਉਹਦਾ ਰਿਵਿਊ ਵੀ ਕੀਤਾ। ਰਿਵਿਊ ਕਈ ਸਾਈਟਾਂ 'ਤੇ ਛਪਿਆ ਅੰਗਰੇਜ਼ੀ 'ਚ, ਅਤੇ ਰਿਵਿਊ ਦੇ ਬਾਰੇ ਮੈਂ ਰਿਵਿਊ ਲਿਖਣ ਲਈ ਤਾਂ ਫਿਰ ਤੁਹਾਨੂੰ ਬਹੁਤ ਧਿਆਨ ਨਾਲ ਪੜ੍ਹਨਾ ਪੈਂਦਾ ਕਿਤਾਬ ਨੂੰ, ਅਤੇ ਉਹਦਾ ਮੈਂ ਰਿਵਿਊ ਲਿਖ ਕੇ ਸੀ। ਉਦੋਂ ਪਿੱਛੋਂ ਰਿਵਿਊ ਛਪਣ ਦੇ ਪਿੱਛੋਂ ਹੀ ਉਹਨੇ ਇੱਕ ਇੱਥੇ ਫੋਨ ਕੀਤਾ ਅਤੇ ਕਿਹਾ ਵੀ ਮੈਂ ਕਦੇ ਮੈਂ ਤੁਹਾਡੇ ਆ ਸਕਦਾ ਇੱਥੇ। ਫੇਰ ਹੀ ਉਹ ਤੇਈ ਦੇ ਵਿੱਚ ਦਰਬਾਰ ਸਾਹਿਬ ਉੱਤੇ ਹਮਲੇ ਦੇ ਦਿਨ ਜਿਹੜਾ ਅਸੀਂ ਇੱਥੇ ਹਰ ਵਾਰੀ ਪ੍ਰੋਗਰਾਮ ਕਰਦੇ ਹਾਂ, ਉਹਦੇ 'ਚ ਆਇਆ ਸੀ। ਮੈਂ ਉਦੋਂ ਹੈ ਨਹੀਂ ਸੀ, ਬਾਈ ਚਾਂਸ ਮੈਨੂੰ ਅਚਾਨਕ, ਮੈਂ ਮੁਲਕ ਤੋਂ ਬਾਹਰ ਸੀ, ਮੈਂ ਨਹੀਂ ਅਟੈਂਡ ਕਰ ਸਕਿਆ, ਅਤੇ ਉਦੋਂ ਇਹਨਾਂ ਨੇ ਸਾਰੀ ਗੱਲ ਕੀਤੀ ਹੈ। ਜੇ ਵੀ ਐਸ ਸਿੱਧੂ ਦੇ ਬਾਰੇ ਮੈਂ ਛੋਟੀ ਜਿਹੀ ਗੱਲ ਹੀ ਕਰਦਾ, ਜਿਹਦੇ 'ਤੇ ਇਹਨਾਂ ਨੇ ਸਾਰੀ ਕਿਤਾਬ ਲਿਖੀ ਹੈ। ਉਹਦੇ ਬਾਰੇ ਮੈਂ ਉਹਦੀ ਸਾਰੀ ਕਿਤਾਬ ਦੇ ਵਿੱਚੋਂ ਜਿਹੜਾ ਉਹਨੇ ਪੁਆਇੰਟ ਦਿੱਤਾ ਵੀ ਵਨ ਅਕਬਰ ਰੋਡ ਉੱਤੇ ਇੱਕ ਸਪੈਸ਼ਲ ਗਰੁੱਪ ਬਣਾਇਆ ਸੀ ਇੰਦਰਾ ਗਾਂਧੀ ਨੇ ਅਤੇ ਸਪੈਸ਼ਲ ਸੈੱਲ ਬਣਾਇਆ ਸੀ, ਜਾਂ ਉਹ ਜਿਹਦੇ ਵਿੱਚ ਰਾਹੁਲ ਰਾਜੀਵ ਗਾਂਧੀ ਵੀ ਸੀ ਅਤੇ ਹੋਰ ਵੀ ਸਾਰੇ ਸੀ, ਸਾਰੇ ਕਮਲਨਾਥ ਵੀ ਸੀ, ਸਾਰੇ ਇਹੋ ਜਿਹੇ ਜਿਹੜੇ ਟੋਪ ਦੇ ਕਨਫੀਡੈਂਸ ਵਾਲੇ ਲੀਡਰ ਸੀ, ਨੌਜਵਾਨ ਲੀਡਰ ਸੀ, ਉਹ ਇਹਨੇ ਰੱਖੇ ਸੀਗੇ। ਅਤੇ ਉਹ ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਡਾਇਰੈਕਸ਼ਨ ਉੱਥੋਂ ਆਉਂਦੀ ਸੀ ਅਤੇ ਹੋਮ ਮਿਨਿਸਟਰੀ ਨੂੰ ਡਾਇਰੈਕਸ਼ਨਾਂ ਵੀ ਉਹੀ ਗਰੁੱਪ ਦਿੰਦਾ ਸੀ, ਉਹ ਪੀ ਐਮ ਓ ਦਾ ਗਰੁੱਪ ਸੀ। ਅਤੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਰਹੇ ਸੀ ਵੀ ਥਰਡ ਏਜੰਸੀ ਸਰਕਾਰ ਨੇ ਬਣਾਈ ਹੈ, ਉਹ ਥਰਡ ਏਜੰਸੀ ਆਪਰੇਸ਼ਨ ਕਰ ਰਹੀ ਹੈ, ਅਤੇ ਇਹ ਪਤਾ ਹੀ ਆ ਵੀ ਜਦੋਂ ਕੋਈ ਖਾਸ ਆਪਰੇਸ਼ਨ ਕਰਨਾ ਉਹਦੇ ਲਈ ਡੈਸਕ ਤਿਆਰ ਕਰਨਾ ਪੈਂਦਾ ਅਤੇ ਉਹਦੇ ਲਈ ਖਾਸ ਇੱਕ ਸੈੱਲ ਤਿਆਰ ਕਰਨਾ ਪੈਂਦਾ ਜਿੱਥੇ ਸਾਰੀ ਕੰਸੰਟਰੇਟ ਹੋ ਕੇ ਜਿੱਥੋਂ ਸਾਰੀਆਂ ਡਾਇਰੈਕਸ਼ਨਾਂ ਦਿੱਤੀਆਂ ਜਾਣ। ਅਤੇ ਇਸ ਕਰਕੇ ਜਿਹੜੀ ਜੀ ਵੀ ਐਸ ਸਿੱਧੂ ਦੀ ਕਿਤਾਬ ਹੈ, ਮੈਂ ਉਹਨੂੰ ਇਸੇ ਲਹਿਜੇ 'ਚ ਹੀ ਲੈਂਦਾ। ਬਾਕੀ ਜਿਹੜਾ ਇੱਥੇ ਦਿੱਤਾ ਉਹ ਸਾਰਾ ਬਿਲਕੁਲ ਅਖਬਾਰਾਂ ਤੋਂ ਲਿਆ, ਅਖਬਾਰਾਂ ਤੋਂ ਲੈ ਕੇ ਕੀਤਾ। ਅਖਬਾਰਾਂ ਦੀ ਇੱਕ ਛੋਟੀ ਜਿਹੀ ਆਪਦੀ ਲੋੜ ਹੁੰਦੀ ਹੈ, ਸੈਂਸੇਸ਼ਨਲਾਈਜ਼ ਵੀ ਕਰਦੇ ਆ, ਛਪਣ ਲਈ ਵੀ ਟੂ ਹਿੱਟ ਦਾ ਹੈਡਲਾਈਨ ਕਿਹਾ ਜਾਂਦਾ, ਉਹਦੇ ਲਈ ਵੀ ਵਧਾ ਚੜ੍ਹਾ ਕੇ ਗੱਲ ਕਰਦੇ ਆ, ਜਾਂ ਉਸ ਨੂੰ ਬੜਾ ਸੌਸੀ ਬਣਾ ਦਿੰਦੇ ਆ ਕੋਈ ਪੜ੍ਹ ਪੜ੍ਹਿਆ ਜਾਵੇ। ਬਹੁਤ ਕੁਛ ਚੱਲਦਾ ਅਖਬਾਰਾਂ ਦੇ ਬਾਰੇ, ਆਪਾਂ ਡਿਸਕਸ ਨਹੀਂ ਕਰ ਸਕਦੇ, ਇੱਥੇ ਸੱਜਣ ਕਈ ਜਾਣਦੇ ਬੜੇ ਚੰਗੀ ਤਰ੍ਹਾਂ। ਅਤੇ ਇਹ ਅੰਦਰੂਨੀ ਗੱਲ ਉੱਥੇ ਨਹੀਂ ਆਉਂਦੀ। ਗੁਰਦਰਸ਼ਨ ਬਾਈਆ ਬੈਠਾ, ਇਹ ਵੀ ਸਾਰਾ ਸਾਡੇ ਨਾਲ ਉੱਥੇ ਰਿਹਾ, ਇਹਨੂੰ ਵੀ ਪਤਾ ਵੀ ਅਖਬਾਰਾਂ ਦੀ ਬੜੀ ਲਿਮੀਟੇਸ਼ਨ ਹੁੰਦੀ ਆ, ਅਤੇ ਅਖਬਾਰਾਂ ਦੇ ਵਿੱਚ ਛਪੀਆਂ ਉਹਨਾਂ ਤੋਂ ਗਾਹਾਂ ਕੋਈ ਲੈ ਕੇ ਸੋਰਸ ਆਪਦਾ ਗੱਲ ਕਰੇ ਤਾਂ ਬਹੁਤ ਫਿਰ ਉਹ ਦੂਰ ਚਲਾ ਜਾਂਦਾ ਸੱਚ ਤੋਂ। ਅਤੇ ਭਾਈ ਸਾਹਿਬ ਨੇ ਜਿਹੜਾ ਭਾਈ ਨਰਾਇਣ ਸਿੰਘ ਨੇ, ਇਹਨਾਂ ਨੇ ਬਹੁਤ ਅੰਦਰ ਦੀ ਗੱਲ ਕੀਤੀ ਹੈ। ਹੁਣ ਜਿਹੜਾ ਜੀ ਵੀ ਐਸ ਸਿੱਧੂ ਆ, ਉਹਦੀ ਜਿਹੜੀ ਸਾਰੀ ਤਰੀਕਾ ਜਿਹੜਾ ਸਰਕਾਰ ਨੇ ਵਰਤਿਆ, ਸਪੈਸ਼ਲ ਸੈੱਲ ਘੜਾ ਬਣਾਇਆ ਜਾਂ ਥਰਡ ਏਜੰਸੀ ਕਹਿ ਦਿਓ, ਉਦੋਂ ਪਿੱਛੋਂ ਫਿਰ ਅੰਬੈਸੀਆਂ ਖੋਲ੍ਹੀਆਂ ਬਾਹਰ, ਪ੍ਰਾਪੋਗੰਡੇ ਦਾ ਅਰੇਂਜਮੈਂਟ ਕੀਤਾ। ਕੈਨੇਡਾ 'ਚੋਂ ਕਹਿੰਦਾ ਨੌ ਮੈਂ ਮਿਸ਼ਨ ਖੋਲ੍ਹੇ ਅਸੀਂ ਸਾਰਿਆਂ ਨੇ, ਕਿਸ ਤਰੀਕੇ ਨਾਲ ਉਹਨਾਂ ਨੇ ਪਬਲਿਸਿਟੀ ਕੀਤੀ, ਕਿਵੇਂ ਜਾ ਕੇ, ਇਹ ਵੀ ਉਹ ਕਹਿੰਦਾ ਇੱਕ ਥਾਂ 'ਤੇ ਵੀ ਮੈਂ ਮੈਨੂੰ ਪਤਾ ਲੱਗ ਗਿਆ ਸੀ ਪੰਜਾਬ ਵਿਰੁੱਧ ਪ੍ਰੋਗਰਾਮ ਹੈ ਇਹ ਬਿਗਨਿੰਗ 'ਚ ਹੀ, ਅਤੇ ਮੈਂ ਉਹਦੇ 'ਚੋਂ ਐਂ ਸੀ ਵੀ ਕਿਵੇਂ ਨਿਕਲਾਂ ਬਾਹਰ। ਫਿਰ ਮੈਂ ਆਪਦੀ ਹੌਲੀ ਹੌਲੀ ਤਰੀਕੇ ਨਾਲ ਡਿਊਟੀ ਨਿਭਾਈ। ਇਹਦੇ 'ਚੋਂ ਆਪਦਾ ਖਸਤਾ ਵੀ ਖਦਸ਼ਾ ਵੀ ਜ਼ਾਹਰ ਕਰਦਾ, ਡਰ ਵੀ। ਕਹਿੰਦਾ ਮੈਨੂੰ ਇਹ ਡਰ ਸੀ ਜੇ ਮੈਂ ਇੱਕੋ ਦਮ ਬਾਹਰ ਨਿਕਲਿਆ ਤਾਂ ਮੈਂ ਟਾਰਗੇਟ ਹੋ ਜੂ, ਮੇਰੇ 'ਤੇ ਸ਼ੱਕ ਹੋ ਜੂ ਵੀ ਇਹ ਕਿਉਂ ਜਾ ਵੜਿਆ ਬਾਹਰ ਨਿਕਲਿਆ। ਅਤੇ ਉਹਦੇ ਵਿੱਚ ਉਹ ਸੈਕਟਰੀ ਦੇ ਲੈਵਲ 'ਤੇ ਕੰਮ ਕਰਦਾ ਸੀ, ਲਿਖਣ ਪੜ੍ਹਨ ਲਈ ਤਾਂ ਅਫਸਰ ਚਾਹੀਦੇ ਆ, ਅਤੇ ਇਸ ਕਰਕੇ ਉਹ ਉਹ ਇਸ ਵਿੱਚੋਂ ਬਾਹਰ ਆਇਆ। ਅਤੇ ਇਹ ਗੱਲ ਵਿੱਚੋਂ ਕਿੰਨੀ ਕੁ ਉਹ, ਪਰ ਇਹ ਗੱਲ ਜਿਹੜੀ ਉਹਨੇ ਲਿਖੀ ਆ ਸਾਰੀ ਸਰਕਾਰੀ ਤੌਰ ਤੰਤਰ ਦੇ ਬਾਰੇ 'ਚ, ਉਹੀ ਉਹਦੀ ਵੈਲਿਊਏਬਲ ਹੈ। ਉਹ ਬਾਕੀ ਗੱਲਾਂ ਤਾਂ ਉਹਨੇ ਮੋਸਟਲੀ ਸਾਰੀਆਂ ਸੁਣੀਆਂ ਸੁਣਾਈਆਂ ਅਤੇ ਜਾਂ ਜ਼ਿਆਦਾ ਕੋਟ ਕੀਤਾ ਮਾਰਕ ਟੇਲੀ ਨੂੰ, ਸਤੀਸ਼ ਜੈਕਬ ਅਤੇ ਮਾਰਕ ਟੇਲੀ ਨੂੰ। ਉਹਨਾਂ ਦੀ ਉਹਦੀ ਕਿਤਾਬ ਸਭ ਤੋਂ ਪਹਿਲਾਂ ਆਈ ਸੀ, ਬੜੀ ਵਿਕੀ ਸਾਰਾ ਕੁਛ ਲੋਕਾਂ ਨੇ, ਅਤੇ ਉਹਨਾਂ ਨੇ ਸਾਰਿਆਂ ਨੇ ਮਤਲਬ ਕਿ ਵੀ ਬਹੁਤ ਹੀ ਜ਼ਿਆਦਾ ਪੇਤਲੇ ਲੈਵਲ ਦੀਆਂ ਗੱਲਾਂ, ਚਲੰਤ ਗੱਲਾਂ ਮੁੱਢ ਬਹੁਤੀਆਂ ਕੀਤੀਆਂ। ਮੈਂ ਸਤਾਰਾਂ ਅਠਾਰਾਂ ਕਿਤਾਬਾਂ ਬਾਹਰਲੇ ਰਾਈਟਰਾਂ ਦੀਆਂ ਪੜ੍ਹੀਆਂ, ਖਾਸ ਕਰਕੇ ਦਿੱਲੀ ਤੋਂ ਆਏ ਵੇ ਅਤੇ ਬਹੁਤੇ ਜਿਹੜੇ ਪ ਪ੍ਰੈਸ ਵਾਲੇ, ਉਹਨਾਂ ਸਾਰਿਆਂ ਨੇ ਇਸੇ ਕਿਸਮ ਦਾ ਹੀ ਸਾਰਾ ਇੱਕ ਨੈਰੇਟਿਵ, ਇੰਡੀਅਨ ਸਟੇਟ ਦਾ ਨੈਰੇਟਿਵ, ਜਾਂ ਅਸੀਂ ਉਹਨਾਂ ਦਿਨਾਂ 'ਚ ਨੈਸ਼ਨਲਿਸਟਿਕ ਨੈਰੇਟਿਵ ਕਹਿੰਦੇ ਸੀ, ਉਹੀ ਸਿਰਜਣ ਕੀ ਸਿਰਜਿਆ ਉਹਨਾਂ ਨੇ, ਉਹੀ ਖੜ੍ਹਾ ਕੀਤਾ ਅਤੇ ਉਹ ਕਰ ਵੀ ਕੀਤਾ ਵੀ ਉਹ ਹੈ, ਵਿਕੇ ਵੀ ਉਹ ਹੈ। ਉਹ ਸਾਡੇ ਤਾਂ ਫਿਰ ਇਸੇ ਲੈਵਲ ਤੋਂ ਹੀ ਫਿਰ ਮੈਨੂੰ ਆਪਦੇ ਲੈਵਲ 'ਤੇ ਜਿਹੜਾ ਮੈਂ ਸਾਰੀ ਨੈਰੇਟਿਵ ਸੀ ਉਸ ਦੇ ਉੱਤੋਂ ਦੇਖ ਕੇ ਬੜਾ ਦੁਖੀ ਵੀ ਹੋਇਆ ਸੀ। ਅਤੇ ਪੱਚੀ ਸਾਲ ਬਾਅਦ ਫਿਰ ਮੈਂ ਕਿਤਾਬ ਆਪਣੀ ਲਿਖੀ ਇਹ ਉਦੋਂ ਪਿੱਛੋਂ ਜਾਂ, ਅਤੇ ਜਿਹਦੇ 'ਚ ਮੈਂ ਕੋਸ਼ਿਸ਼ ਕੀਤੀ ਵੀ ਜਿਵੇਂ ਮੈਨੂੰ ਪਤਾ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਲਿਖਿਆ, ਜਿੰਨਾ ਕੁ ਮੈਨੂੰ ਉਹ ਉਸ ਵੇਲੇ ਪਤਾ ਸੀ ਉਹ ਸਾਰਾ ਮੈਂ ਲਿਖਣ ਦੀ ਕੋਸ਼ਿਸ਼ ਕੀਤੀ। ਅੱਛਾ, ਹੁਣ ਰਹਿ ਗਈ ਦੂਜੀ ਖਾਲਿਸਤਾਨ ਦੀ ਕੰਟਰੋਵਰਸੀ, ਇੱਥੇ ਬੜੀ ਚੱਲੀ ਹੈ। ਮੈਂ ਇੱਕੋ ਗੱਲ ਹੀ ਇਹਦੇ 'ਤੇ ਕਹਿਣਾ ਚਾਹੁੰਦਾ, ਉਹ ਇਹ ਬਈ ਇਹ ਇਹਨੂੰ ਜੇ ਪੋਲੀਟੀਕਲ ਟਰਮਾਂ 'ਚ ਦੇਖੀਏ, ਇਹ ਐਕਸਕਲੂਸਿਵ ਕਨਸੈਪਟ ਹੈ ਜਿਹਦੇ ਵਿੱਚ ਦੂਜੇ ਬੰਦੇ ਬਰਾਬਰ 'ਤੇ ਨਹੀਂ ਹੁੰਦੇ, ਉਹਦੇ ਇੱਕ ਕਮਿਊਨਿਟੀ ਐਕਸਕਲੂਸਿਵ ਹੈ, ਐਕਸਕਲੂਸਿਵਿਟੀ ਦਾ ਕਨਸੈਪਟ ਇਹਦੇ 'ਚ ਹੈਗਾ। ਚਲੋ ਇੱਥੇ ਮੈਂ ਆਪਾਂ ਜਾਣਦੇ ਆ ਸਾਰੇ ਸੱਜਣ ਇਸ ਇਸ ਸ਼ਬਦ ਤੋਂ ਕਲੀਅਰ ਹੈ, ਪੋਲੀਟੀਕਲ ਸ਼ਬਦ ਤੋਂ। ਦੂਸਰੀ ਗੱਲ ਇਹ ਵੀ ਹਿੰਦੂ ਰਾਸ਼ਟਰ, ਇਹ ਆਪਾਂ ਹਿੰਦੂਆਂ ਦੀ ਇੱਕ ਨੇਸ਼ਨ ਦੇ ਲੈਵਲ 'ਤੇ ਉਹਨੂੰ ਡੀਲ ਕਰਦੇ ਆ। ਅਸੀਂ ਮੰਨ ਲੈਂਦੇ ਵੀ ਉਹਨਾਂ ਦੀ ਨੇਸ਼ਨ ਬਣ ਗਈ, ਹਿੰਦੂ ਨੇਸ਼ਨ, ਇੱਕ ਹਿੰਦੂ ਰਾਸ਼ਟਰ ਹੀ ਬਣਨਾ ਰਹਿ ਗਿਆ, ਫਾਰਮਲੀ ਤੇ ਬਣ ਗਈ ਹੈ। ਪਰ ਮੇਰੇ ਮੁਤਾਬਕ ਜਾਂ ਹੋਰ ਵੀ ਬਹੁਤ ਸੱਜਣਾ ਮੁਤਾਬਕ ਇਹ ਹੈ ਵੀ ਹਿੰਦੂ ਰਾਸ਼ਟਰ ਨਹੀਂ ਬਣਿਆ ਅਤੇ ਨਾ ਹੀ ਬਣ ਸਕੇ। ਹਿੰਦੂ ਸਮਾਜ ਦੀਆਂ ਜਿਹੜੀਆਂ ਕੰਟਰਾਡਿਕਸ਼ਨ ਆ, ਅੰਦਰੂਨੀ ਅੰਦਰੂਨੀ ਵਿਰੋਧਤਾਈਆਂ ਇੰਨੀਆਂ ਜ਼ਿਆਦਾ ਹੈ ਉਹ ਕਦੇ ਵੀ ਉਸ ਲੈਵਲ ਤੇ ਨੇਸ਼ਨ, ਰਾਸ਼ਟਰ ਦੀ ਗੱਲ ਛੱਡੋ, ਪੋਲੀਟੀਕਲ ਕਦੋਂ ਬਣਦਾ, ਕਦੋਂ ਕੀ ਹੁੰਦਾ, ਉਹ ਨੇਸ਼ਨ ਦੇ ਲੈਵਲ ਤੇ ਵੀ ਨਹੀਂ ਬਣ ਸਕਦਾ। ਉਹਦੇ ਅੰਦਰ ਦਲਿਤ, ਪਛੜੇ, ਹੋਰ ਸਾਰੇ ਆ ਤੁਹਾਡੇ ਸਾਹਮਣੇ ਜੋ ਕੁਛ ਹੋ ਰਿਹਾ, ਉਹਨੂੰ ਮੈਂ ਰਿਪੀਟ ਨਹੀਂ ਕਰੂੰਗਾ। ਇਸ ਕਰਕੇ ਇਹ ਅਸੀਂ ਜਦੋਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਤੇ ਅਸੀਂ ਅਚੇਤ ਲੈਵਲ ਤੇ ਹਿੰਦੂ ਨੂੰ ਹਿੰਦੂ ਇੱਕ ਨੇਸ਼ਨ ਸਮਝ ਲੈਂਦੇ ਸਾਰੇ, ਜਦੋਂ ਕਿ ਸਾਡੀ ਬਹੁਤ ਦੁਨੀਆ ਸਾਡੇ ਤੋਂ ਵੀ ਲਤੜੀ ਇਸ ਮੁਲਕ ਦੇ ਵਿੱਚ ਰਹਿੰਦੀ ਹੈ, ਸਾਡੇ ਨਾਲ ਵੀ ਮਾੜੀਆਂ ਹਾਲਤਾਂ ਦੇ ਵਿੱਚ ਇੱਥੇ ਬਹੁਤ ਵੱਡੀ ਪਾਪੂਲੇਸ਼ਨ ਹੈ, ਅਤੇ ਸਾਨੂੰ ਇਹ ਸਾਰਾ ਕੁਝ ਸਮਝਣਾ ਪਵੇਗਾ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।